ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਆਪਾਂ ਦੇਣ ਲੱਗੇ ਆਪਣੇ ਲਾਅਨ ਨੂੰ ਪਾਣੀ, ਠੀਕ ਹੈ ਜੀ। ਜਿਹੜਾ ਆਹ ਟਾਈਮ ਹੈ ਸ਼ਾਮ ਦਾ, ਜਿਹੜਾ ਸ਼ਾਮ ਦਾ ਵੇਲਾ ਨਾ ਮਹਾਰਾਜ, ਇਹ ਸਾਰਿਆਂ ਨੂੰ ਠੀਕ ਹੈ ਪਾਣੀ ਦੇ ਹੱਕ 'ਚ। ਜਿਵੇਂ ਹੁਣ ਆਪਾਂ ਪਾਣੀ ਦਿੰਨੇ ਪਿਆ ਬੂਟਿਆਂ ਨੂੰ, ਠੀਕ ਹੈ ਜੀ, ਆ ਪਾਣੀ ਦਿੰਨੇ ਪਿਆ ਆਪਾਂ ਬੂਟਿਆਂ ਨੂੰ। ਤੇ ਇੱਕ ਤੇ ਤੁਹਾਡਾ ਜਿਹੜਾ ਗਾਰਡਨ ਹੈ, ਇਸ ਟਾਈਮ ਪਾਣੀ ਦਿਓਗੇ ਤੇ ਇਹ ਹਰਾ ਭਰਾ ਰਹੇਗਾ, ਠੀਕ ਹੈ ਜੀ, ਐਨ ਫੁੱਲ ਹਰੇ ਕਚੂਰ ਦਰਖਤ। ਇੱਕ ਤਾਂ ਮਿੱਟੀ ਮੁੱਟੀ ਧੁੱਪ ਜਾਂਦੀ ਹੈ, ਠੀਕ ਹੈ। ਇਦੋਂ ਬਾਹਲਾ ਟਾਈਮ ਟੱਪੇ ਵੀ ਨਾ, ਕਿਉਂਕਿ ਫਿਰ ਮੱਛਰਾਂ ਦਾ ਟਾਈਮ ਹੋ ਜਾਂਦਾ, ਕੋਈ ਕੀੜਾ ਪਤੰਗਾ ਹੁੰਦਾ ਹੈ ਨਾ। ਹਨੇਰੇ 'ਚ ਵੀ ਨਹੀਂ ਦੇਣਾ ਪਾਣੀ। ਆਖੋ ਆਪਾਂ ਪਾਣੀ ਦੇਈ ਜਾਂਦੇ ਹੁਣ ਇਹਨਾਂ ਨੂੰ। ਤੇ ਜਿਹੜਾ ਹੁਣ ਪਾਣੀ ਦੇਵਾਂਗੇ ਆਪਾਂ ਇਸ ਟਾਈਮ ਆ, ਇਹ ਵੱਜੇ ਨੇ ਸ਼ਾਮ ਦੇ ਸਾਢੇ ਕੁ ਛੇ ਵੱਜੇ ਨੇ, ਛੇ ਸਾਢੇ ਛੇ ਹੋਏ ਨੇ। ਤੇ ਇਹਦੇ ਨਾਲ ਇੱਕ ਜਿਹੜੇ ਬੂਟੇ ਨੇ ਤੁਹਾਡੇ ਦਰਖਤ, ਉਹ ਛੇਤੀ ਸੁੱਕਦੇ ਨਹੀਂ ਹੈਗੇ, ਠੀਕ ਹੈ, ਧਰਤੀ ਸੁੱਕਦੀ ਨਹੀਂ ਹੈਗੀ। ਤੇ ਜਿਹੜੇ ਮੁਰਝਾਏ ਨੇ ਬੂਟੇ, ਉਹ ਕਾਇਮ ਹੋ ਜਾਂਦੇ ਨੇ, ਪੂਰੇ ਕਾਇਮ ਐਨ ਟਣਾ ਟਨ ਹੋ ਜਾਣਗੇ। ਬਾਕੀ ਜਾਨਵਰ ਫਿਰਦੇ ਪਏ ਨੇ, ਆਖੋ ਪਾਣੀ ਆਪਾਂ ਪੂਰਾ ਦਈ ਜਾਣ ਡਿਆ। ਗਰਮੀਆਂ ਦੇ ਵਿੱਚ ਜਿਹਦੇ ਮੀਂਹ ਪੈ ਜਾਣਾ, ਉਹਦੇ ਵਰਗੀ ਰੀਸ ਨਹੀਂ ਮਹਾਰਾਜ, ਉਹਦੇ ਵਰਗੀ ਰੀਸ ਨਹੀਂ ਹੈਗੀ, ਕਿਉਂਕਿ ਉਹ ਤੇ ਇੱਕ ਬਿਲਕੁਲ ਕੁਦਰਤੀ ਚੀਜ਼ ਆ ਗਈ। ਤੇ ਜੇ ਮੀਂਹ ਨਹੀਂ ਪੈਂਦੇ ਹੈਗੇ, ਗਰਮੀ ਪੈਂਦੀ ਪਈ ਹੈ, ਫਿਰ ਦੂਜੇ ਤੀਜੇ ਦਿਨ ਪਾਣੀ ਦੇਈ ਜਾਓ ਬੂਟਿਆਂ ਨੂੰ, ਬੂਟੇ ਦੇ ਹਿਸਾਬ ਨਾਲ। ਜਿਹੜਾ ਜਿਵੇਂ ਬੂਟਾ ਮੁਰਝਾਇਆ, ਉਹਨੂੰ ਉਹਦੇ ਹਿਸਾਬ ਨਾਲ ਪਾਣੀ ਦੇਣਾ ਪੈਣਾ ਹੀ ਪੈਣਾ ਆਪਾਂ ਨੂੰ, ਤਾਂ ਬੂਟੇ ਕਾਇਮ ਰਹਿਣਗੇ। ਜੇ ਨਹੀਂ ਦੇਵਾਂਗੇ ਪਾਣੀ ਤਾਂ ਸੁੱਕ ਜਾਣਾ ਬੂਟਿਆਂ ਨੇ। ਤੇ ਬੂਟਿਆਂ ਨਾਲ ਹੀ ਸਾਰਾ ਕੁਛ ਹੈ। ਵੱਧ ਤੋਂ ਵੱਧ ਆਪਾਂ ਨੂੰ ਬੂਟੇ ਲਾਣੇ ਚਾਹੀਦੇ, ਰੁੱਖ ਲਾਣੇ ਚਾਹੀਦੇ ਨੇ ਛਾਂ ਵਾਲੇ। ਜਿਵੇਂ ਕਿ ਛਾਂ ਵਾਲਾ ਦਰਖਤ ਸਾਰਿਆਂ ਨਾਲੋਂ ਵਧੀਆ ਇੱਕ ਹੈਗਾ ਅੰਬ। ਉਹਨੂੰ ਫਲ ਵੀ ਲੱਗਦਾ ਮਹਾਰਾਜ ਤੇ ਛਾਂ ਵੀ ਦਿੰਦਾ, ਛਾਂ ਵੀ ਪੂਰੀ ਘੈਂਟ ਹੁੰਦੀ ਹੈ, ਛਾਂ ਪੂਰੀ ਉਹਦੀ। ਮਹਾਰਾਜ, ਆਪਾਂ ਅੰਬ ਦੀ ਗੱਲ ਪਤਾ ਕਿਉਂ ਕੀਤੀ ਵੀ ਅੰਬ ਲਾਓ? ਇਹਦੇ ਇੱਕ ਦੇ ਪੱਤੇ ਬੜੇ ਘੱਟ ਝੜਦੇ ਨੇ ਮਹਾਰਾਜ, ਇਹਦੇ ਨਾਲ ਪੱਤੇ ਬੜੇ ਘੱਟ ਝੜਦੇ ਨੇ ਯਾਰ, ਠੀਕ ਹੈ, ਨਾਲੇ ਇਹਨੂੰ ਫਲ ਲੱਗਦਾ। ਜੇ ਪੱਤੇ ਝੜਦੇ ਨੇ ਤੇ ਬੰਦੇ ਦੀ ਝਾੜੂ ਮਾਰ ਮਾਰ ਬੰਬ ਬੋਲ ਜਾਂਦੀ ਏ, ਠੀਕ ਏ। ਆਪਾਂ ਨੂੰ ਫਾਇਦਾ ਉਹਦੇ 'ਚ ਹੀ ਏ ਜਿਹਦੇ ਪੱਤੇ ਘੱਟ ਝੜਦੇ ਹੋਣ, ਨਾਲੇ ਫਲ ਲੱਗਦਾ ਹੋਵੇ, ਠੀਕ ਹੈ ਜੀ। ਤੇ ਜੇ ਹਾਂਜੀ ਮਹਾਰਾਜ, ਆਪਾਂ ਅੰਬ ਦੇ ਦਰਖਤ ਬਾਰੇ ਤਾਂ ਗੱਲ ਕੀਤੀ ਸੀ ਕਿਉਂਕਿ ਜਿਹੜੀ ਇਹਦੀ ਛਾਂ ਹੁੰਦੀ ਏ, ਇੱਕ ਤੇ ਬੜੀ ਸੰਘਣੀ ਹੁੰਦੀ ਏ ਮਹਾਰਾਜ, ਬਾਹਲੀ ਸੰਘਣੀ ਛਾਂ ਹੁੰਦੀ ਏ। ਦੂਜੀ ਗੱਲ ਰਹਿ ਗਈ ਪੱਤਿਆਂ ਦੀ, ਇਹਦੇ ਤੋਂ ਔਰਗੈਨਿਕ ਰੇਹ ਵੀ ਤਿਆਰ ਹੁੰਦਾ। ਜਿਹੜਾ ਔਰਗੈਨਿਕ ਰੇਹ ਹੁੰਦਾ ਨਾ, ਇਹ ਤਿਆਰ ਹੁੰਦਾ। ਜਿਹੜੇ ਨੇਚਰ ਦੇ ਨਾਲ ਪਿਆਰ ਕਰਦੇ ਨੇ, ਉਹ ਵੀਡੀਓ ਜ਼ਰੂਰ ਸ਼ੇਅਰ ਕਰਿਓ।